ਤੂੰ ਕਹਿੰਦੀ ਸੀ ਸਹੁੰ ਖਾ ਕੇ, ਅੱਜ ਕੀ ਤੈਨੂੰ ਸੱਪ ਲੜ ਗਿਆ, ਲੁਕ ਗਈ ਸਿੰਗ ਫਸਾ ਕੇ। ਆਓ ਕੱਲੀ ਕੈਰੀ ਜਾਣ ਦੇ ਉੱਤੇ, ਕੱਲੀ ਕੈਰੀ ਜਾਣ ਦੇ ਉੱਤੇ, ਬਿਜਲੀ ਬਣ ਕੇ ਕੜਕੇ ਨੀ ਡਾਂਗਾਂ, ਨੀ ਡਾਂਗਾਂ, ਉਹ ਡਾਂਗਾਂ ਖੜਕ ਪਈਆਂ, ਲੁਕ ਗਈ ਅੰਦਰ ਵੜ ਕੇ। ਨੀ ਡਾਂਗਾਂ ਖੜਕ ਪਈਆਂ, ਲੁਕ ਗਈ ਅੰਦਰ ਵੜ ਕੇ।
ਨਾ ਮੇਰਾ ਜਦ
ਅੱਛਾ,
ਲੈ ਕੇ ਵੇ ਤੂੰ ਬੜਕ ਵੀ ਵਿੱਚ ਮਾਰੀ, ਵਿੱਚ ਦਰਾਂ ਦੇ ਬੈਠੇ ਸੀ ਮੇਰੇ ਕਰਕੇ ਵੀਰ ਤਿਆਰੀ।
ਹਾਂ, ਲੈ ਕੇ ਲੈ ਕੇ
ਤਿੱਖੇ ਗੰਡਾਸੇ ਝਾਂਜਰਾਂ ਬਣ ਕੇ ਤੇਰੇ ਸਿਰ ਕੇ ਛਣਕੇ ਵਿੱਚ ਚੁਗ ਲੈ ਚੁਗ ਲੈ ਉਹ ਚੁਗ ਲੈ ਹਾਣ ਦਿਆ, ਖਿੜ ਕੇ ਗਾਨੀ ਦੇ ਮਣਕੇ ਵਿੱਚ ਚੁਗ ਲੈ ਹਾਣ ਦਿਆ, ਖਿੜ ਕੇ ਗਾਨੀ ਦੇ ਮਣਕੇ।
ਆ ਜਾ। ਵਿੱਚ ਦਰਾਂ ਦੇ ਡਿੱਗ ਪਿਆ ਤੇਰੇ, ਹਾਏ ਲਹੂ ਲੁਹਾਨ ਨੀ ਹੋਇਆ। ਅੱਜ ਚਮਕੀਲਾ ਤੇਰੀ ਡਿਉਢੀ ਬੈਠ ਵੈਰ ਨੇ ਰੋਇਆ। ਮੂੰਹ ਵਿੱਚ ਪਾਣੀ ਪਾ ਦੇ ਯਾਰ ਦੇ, ਮੂੰਹ ਵਿੱਚ ਪਾਣੀ ਪਾ ਦੇ ਯਾਰ ਦੇ, ਮਰ ਜੂਗਾ ਤੇਰੇ ਦਰਦ। ਨੀ ਡਾਂਗਾਂ, ਨੀ ਡਾਂਗਾਂ, ਡਾਂਗਾਂ ਖੜਕ ਪਈਆਂ, ਲੁਕ ਗਈ ਅੰਦਰ ਵੜ ਕੇ।
ਹਾਏ ਚੁਗ ਲੈ ਹਾਣ ਦਿਆ, ਚੁਗ ਲੈ ਹਾਣ ਦਿਆ, ਚੁਗ ਲੈ ਹਾਣ ਦਿਆ।
ਨੀ ਤੂੰ ਲੁਕ ਗਈ ਅੰਦਰ ਵੜ ਕੇ, ਨੀ ਤੂੰ ਲੁਕ ਗਈ ਅੰਦਰ ਵੜ ਕੇ, ਨੀ ਤੂੰ ਲੁਕ ਗਈ ਅੰਦਰ ਵੜ ਕੇ।